Rajvir Jawanda ਦੀ ਘਰਵਾਲੀ ਨੇ ਖੋਲ੍ਹ ਦਿੱਤਾ ਸੱਚ। ਜੀ ਹਾਂ, ਰਾਜਵੀਰ ਜਵੰਦੇ ਦੀ ਮੌਤ ਤੋਂ ਬਾਅਦ ਪੂਰਾ ਪੰਜਾਬ ਹਿੱਲ ਗਿਆ ਹੈ। ਲੋਕਾਂ ਦੇ ਮਨ ਵਿੱਚ ਕਈ ਸਵਾਲ ਉੱਠ ਰਹੇ ਹਨ। ਕੋਈ ਇਸ ਨੂੰ ਸਿਰਫ ਹਾਦਸਾ ਮੰਨ ਰਿਹਾ ਹੈ ਤੇ ਕੋਈ ਇਸ ਨੂੰ ਇੱਕ ਸੋਚੀ ਸਮਝੀ ਸਾਜ਼ਿਸ਼ ਕਹਿ ਰਿਹਾ ਹੈ। ਹੁਣ ਰਾਜਵੀਰ ਜਵੰਦੇ ਦੀ ਧਰਮ ਪਤਨੀ ਖੁਦ ਸਾਹਮਣੇ ਆਈ ਹੈ ਤੇ ਉਸਨੇ ਕੁਝ ਅਜਿਹੀਆਂ ਗੱਲਾਂ ਦੱਸੀਆਂ ਨੇ ਜਿਹੜੀਆਂ ਹਰ ਕਿਸੇ ਨੂੰ ਸੋਚਣ ਤੇ ਮਜਬੂਰ ਕਰ ਰਹੀਆਂ ਹਨ। ਰਾਜਵੀਰ ਜਵੰਦੇ ਦੀ ਘਰਵਾਲੀ ਦੇ ਅਨੁਸਾਰ ਉਸ ਨੂੰ ਪਹਿਲਾਂ ਤੋਂ ਹੀ ਅਹਿਸਾਸ ਸੀ ਕਿ ਰਾਜਵੀਰ ਨਾਲ ਕੁਝ ਗਲਤ ਹੋ ਸਕਦਾ ਹੈ, ਕੁਝ ਅਜਿਹਾ ਹੋ ਸਕਦਾ ਹੈ ਜੋ ਕਿਸੇ ਨੇ ਸੋਚਿਆ ਵੀ ਨਾ ਹੋਵੇ। ਜਿਵੇਂ ਸਾਰੇ ਜਾਣਦੇ ਹੀ ਹੋ, Rajvir Jawanda Punjabi music industry ਦਾ ਚਮਕਦਾ ਤਾਰਾ ਸੀ। ਉਹ ਸਿਰਫ ਇੱਕ ਗਾਇਕ ਨਹੀਂ ਸੀ, ਸਗੋਂ ਪੰਜਾਬੀਅਤ ਦਾ ਪ੍ਰਤੀਕ ਸੀ। ਉਸ ਦਾ ਹਰ ਗੀਤ ਲੋਕਾਂ ਦੇ ਦਿਲ ਵਿੱਚ ਉਤਰਿਆ ਹੋਇਆ ਸੀ। ਬਜ਼ੁਰਗ ਤੋਂ ਲੈ ਕੇ ਨੌਜਵਾਨ ਤੱਕ ਉਸ ਦੇ ਸੁਰਾਂ ਦੇ ਝੂਮਦੇ ਸਨ। ਉਸ ਦਾ ਪਹਿਰਾਵਾ, ਬੋਲਬਾਣੀ ਤੇ ਅੰਦਾਜ਼ ਵੀ ਵੱਖਰਾ ਹੀ ਸੀ। ਕਈ ਲੋਕ ਕਹਿੰਦੇ ਸਨ ਕਿ ਗੁਰਦਾਸ ਮਾਨ ਤੋਂ ਬਾਅਦ ਜੇ ਕਿਸੇ ਦੇ ਪੰਜਾਬੀ ਲਿਬਾਸ ਨੂੰ ਸੱਚਮੁੱਚ ਜਚਾਇਆ ਤਾਂ ਉਹ ਰਾਜਵੀਰ ਜਵੰਦਾ ਸੀ। ਹੁਣ ਜਦੋਂ ਗੱਲ ਕਰੀਏ ਉਸ ਦੀ ਧਰਮ ਪਤਨੀ ਦੀ, ਤਾਂ ਉਹਨਾਂ ਨੇ ਖੁਦ ਕਬੂਲ ਕੀਤਾ ਹੈ ਕਿ ਜਵੰਦੇ ਵੀਰ ਨੂੰ ਨੂੰ ਸਫ਼ਰਾਂ ਦਾ ਬਹੁਤ ਸ਼ੌਂਕ ਸੀ, ਬਾਈਕਾਂ ਦਾ ਤਾਂ ਉਹ ਦੀਵਾਨਾ ਸੀ। ਉਸ ਨੇ ਆਪਣੀ ਪਸੰਦੀਦਾ ਬਾਈਕ ਤੇ ਲੱਖਾਂ ਰੁਪਏ ਖਰਚੇ ਸਨ। ਜਦੋਂ ਉਹ ਹਿਮਾਚਲ ਘੁੰਮਣ ਲਈ ਨਿਕਲਿਆ ਸੀ, ਉਸ ਦੀ ਘਰਵਾਲੀ ਨੇ ਉਸ ਨੂੰ ਬਹੁਤ ਵਾਰੀ ਸਮਝਾਇਆ ਸੀ ਕਿ ਰਾਜਵੀਰ, ਬਾਈਕ ਦੀ ਥਾਂ ਤੁਸੀਂ ਗੱਡੀ ਲੈ ਜਾਓ, ਪਰ ਜਵੰਦਾ ਨਹੀਂ ਮੰਨਿਆ। ਉਸ ਦਾ ਕਹਿਣਾ ਸੀ ਕਿ ਮੋਟਰਸਾਈਕਲ ਤੇ ਸਫ਼ਰ ਕਰਨ ਦਾ ਅਲੱਗ ਹੀ ਮਜ਼ਾ ਹੈ। ਪਰ ਜਿਵੇਂ ਕਿ ਹੁੰਦਾ ਹੈ ਕਿ ਕਈ ਵਾਰ ਕਿਸਮਤ ਆਪਣਾ ਰੰਗ ਦਿਖਾਉਂਦੀ ਹੈ, ਉਸ ਦਾ ਦਿਨ ਵੀ ਕੁਝ ਐਸਾ ਹੀ ਹੋਇਆ। ਬਾਈਕ ਤੇ ਨਿਕਲਣ ਤੋਂ ਥੋੜ੍ਹੀ ਦੇਰ ਬਾਅਦ ਉਹ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋਇਆ। ਕਈ ਲੋਕ ਕਹਿੰਦੇ ਹਨ ਕਿ ਬਲੈਰੋ ਨਾਲ ਟੱਕਰ ਹੋਈ, ਕੋਈ ਕਹਿੰਦਾ ਹੈ ਕਿ ਉਹ ਢੱਠਿਆਂ ਵਿੱਚ ਵੱਜ ਗਿਆ, ਪਰ ਸੱਚ ਕੀ ਹੈ ਇਹ ਅਜੇ ਤੱਕ ਕਿਸੇ ਨੂੰ ਨਹੀਂ ਪਤਾ। ਲੋਕ ਇਹ ਵੀ ਪੁੱਛ ਰਹੇ ਹਨ ਕਿ ਜਦੋਂ ਜਵੰਦੇ ਦੇ ਹੈਲਮਟ ਤੇ ਕੈਮਰਾ ਲੱਗਿਆ ਹੋਇਆ ਸੀ ਤਾਂ ਉਸ ਦੀ ਰਿਕਾਰਡਿੰਗ ਅਜੇ ਤੱਕ ਸਾਹਮਣੇ ਕਿਉਂ ਨਹੀਂ ਆਈ? ਜੇਕਰ ਹਾਦਸਾ ਬਲੈਰੋ ਨਾਲ ਹੋਇਆ ਸੀ ਤਾਂ ਫਿਰ ਉਹ ਗੱਡੀ ਕਿੱਥੇ ਗਈ? ਕੀ ਹਿਮਾਚਲ ਪੁਲਿਸ ਨੇ ਉਸ ਦੀ ਜਾਂਚ ਕੀਤੀ? ਇਹ ਸਾਰੇ ਸਵਾਲ ਲੋਕਾਂ ਦੇ ਮਨ ਵਿੱਚ ਉਲਝੇ ਹੋਏ ਨੇ। ਰਾਜਵੀਰ ਦੀ ਪਤਨੀ ਦਾ ਕਹਿਣਾ ਹੈ ਕਿ ਉਸ ਨੂੰ ਅੰਦਰੋਂ ਇੱਕ ਡਰ ਸੀ, ਇੱਕ ਅਜਿਹਾ ਅਹਿਸਾਸ ਸੀ ਕਿ ਕੁਝ ਠੀਕ ਨਹੀਂ ਹੋਣਾ। ਕਈ ਵਾਰ ਰੱਬ ਪਹਿਲਾਂ ਹੀ ਸੂਝ ਦੇ ਦਿੰਦਾ ਹੈ, ਪਰ ਅਸੀਂ ਉਸ ਨੂੰ ਅਣਡਿੱਠਾ ਕਰ ਦਿੰਦੇ ਹਾਂ। ਉਸ ਨੇ ਆਪਣੇ ਪਤੀ ਨੂੰ ਬਹੁਤ ਵਾਰ ਮਨਾਇਆ ਕਿ ਮੋਟਰਸਾਈਕਲ ਨਾ ਲੈ ਕੇ ਜਾਓ, ਪਰ ਰਾਜਵੀਰ ਦੀ ਜਿੱਦ ਅੱਗੇ ਉਸ ਦੀ ਇੱਕ ਗੱਲ ਨਾ ਚੱਲੀ। ਹੁਣ ਜਦੋਂ ਇਹ ਹਾਦਸਾ ਹੋ ਗਿਆ, ਕਈ ਤਰ੍ਹਾਂ ਦੀਆਂ ਅਫਵਾਹਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਹਨ। ਕੁਝ ਲੋਕ ਕਹਿ ਰਹੇ ਹਨ ਕਿ ਰਾਜਵੀਰ ਦੇ ਦੋਸਤਾਂ ਨੇ ਉਸ ਦੇ ਨਾਲ ਧੋਖਾ ਕੀਤਾ, ਪਰ ਇਹ ਗੱਲ ਕਿਤੇ ਵੀ ਸਾਬਤ ਨਹੀਂ ਹੋਈ। ਉਹ ਸਿਰਫ ਅਟਕਲਾਂ ਹਨ, ਸੱਚਾਈ ਅਜੇ ਤੱਕ ਸਾਹਮਣੇ ਨਹੀਂ ਆਈ। ਕੁਝ ਲੋਕ ਇਹ ਵੀ ਪੁੱਛ ਰਹੇ ਹਨ ਕਿ ਜੇ ਉਹਨਾਂ ਦੇ ਦੋਸਤ ਉਸ ਦੇ ਨਾਲ ਸਨ ਤਾਂ ਫਿਰ ਹਾਦਸੇ ਤੋਂ ਬਾਅਦ ਉਹ ਮੀਡੀਆ ਸਾਹਮਣੇ ਕਿਉਂ ਨਹੀਂ ਆਏ? ਕੀ ਉਹਨਾਂ ਨੂੰ ਵੀ ਦੁੱਖ ਹੈ ਜਾਂ ਉਹ ਕਿਸੇ ਡਰ ਵਿੱਚ ਹਨ? ਪਰ ਸੱਚ ਇਹ ਹੈ ਕਿ ਕਈ ਵਾਰ ਜਦੋਂ ਕੋਈ ਆਪਣਾ ਖੋ ਜਾਂਦਾ ਹੈ ਤਦ ਇਨਸਾਨ ਅੰਦਰੋਂ ਟੁੱਟ ਜਾਂਦਾ ਹੈ ਤੇ ਸਾਹਮਣੇ ਆਉਣ ਦੀ ਹਿੰਮਤ ਨਹੀਂ ਕਰਦਾ।
ਇਸ ਲਈ ਸਿਰਫ ਇਸ ਗੱਲ ਤੇ ਕਿਸੇ ਤੇ ਇਲਜ਼ਾਮ ਲਾਉਣਾ ਠੀਕ ਨਹੀਂ। ਹਾਂ, ਇਹ ਸਹੀ ਹੈ ਕਿ ਰਾਜਵੀਰ ਦੀ ਪਤਨੀ ਨੇ ਉਸ ਨੂੰ ਰੋਕਿਆ ਸੀ, ਬਾਈਕ ਨਾ ਲੈ ਕੇ ਜਾਣ ਲਈ ਕਿਹਾ ਸੀ, ਪਰ ਰਾਜਵੀਰ ਦੀ ਦਿਲਚਸਪੀ ਤੇ ਸ਼ੌਂਕ ਹੀ ਉਸ ਦੀ ਕਮਜ਼ੋਰੀ ਬਣ ਗਈ। ਉਹ ਹਮੇਸ਼ਾ ਕਹਿੰਦਾ ਸੀ ਕਿ ਜ਼ਿੰਦਗੀ ਨੂੰ ਖੁੱਲ੍ਹੇ ਦਿਲ ਨਾਲ ਜਿਉਣਾ ਚਾਹੀਦਾ ਹੈ, ਡਰ ਕੇ ਨਹੀਂ। ਕਈ ਵੀਡੀਓਜ਼ ਉਸ ਦੀ ਰਾਈਡਸ ਤੋਂ ਪਹਿਲਾਂ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ। ਉਹਨਾਂ ਵਿੱਚ ਰਾਜਵੀਰ ਖੁਸ਼ ਹੈ, ਮਸਤੀ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਕਿਸੇ ਨੇ ਇਹ ਕਦੇ ਨਹੀਂ ਸੋਚਿਆ ਸੀ ਕਿ ਕੁਝ ਘੰਟਿਆਂ ਬਾਅਦ ਉਹ ਸਾਡੇ ਵਿੱਚ ਨਹੀਂ ਰਹੇਗਾ। ਹੁਣ ਸਵਾਲ ਇਹ ਹੈ ਕਿ ਜੇ ਹੈਲਮਟ ਪਹਿਨਿਆ ਹੋਇਆ ਸੀ ਤਾਂ ਉਹ ਟੁੱਟ ਕਿਵੇਂ ਗਿਆ? ਆਮ ਤੌਰ ਤੇ ਜੇ ਕੋਈ ਡਿੱਗਦਾ ਹੈ ਤਾਂ ਸਿਰਫ ਹਲਕੀਆਂ ਚੋਟਾਂ ਲੱਗਦੀਆਂ ਹਨ, ਪਰ ਇੱਥੇ ਤਾਂ ਹੈਲਮਟ ਪੂਰੀ ਤਰ੍ਹਾਂ ਤਬਾਹ ਹੋ ਗਿਆ। ਕਈ ਲੋਕ ਕਹਿੰਦੇ ਹਨ ਕਿ ਇਹ ਸਧਾਰਨ ਹਾਦਸਾ ਨਹੀਂ ਸੀ, ਕੋਈ ਨਾ ਕੋਈ ਰਾਜ ਇਸ ਦੇ ਪਿੱਛੇ ਜ਼ਰੂਰ ਛੁਪਿਆ ਹੋਇਆ ਹੈ, ਪਰ ਅਜੇ ਤੱਕ ਕੋਈ ਪੱਕਾ ਸਬੂਤ ਸਾਹਮਣੇ ਨਹੀਂ ਆਇਆ। ਇਸ ਲਈ ਸਿਰਫ ਅਟਕਲਾਂ ਲਗਾਉਣਾ ਤੇ ਦੋਸਤਾਂ ਨੂੰ ਦੋਸ਼ੀ ਠਹਿਰਾਉਣਾ ਗਲਤ ਹੈ। ਪੁਲਿਸ ਜਾਂਚ ਚੱਲ ਰਹੀ ਹੈ ਤੇ ਸੱਚ ਜ਼ਰੂਰ ਸਾਹਮਣੇ ਆਵੇਗਾ। ਦੋਸਤੋ, ਅਸੀਂ ਇਹ ਵੀ ਨਹੀਂ ਭੁੱਲ ਸਕਦੇ ਕਿ Rajvir Jawanda ਦੇ ਸੰਗੀਤ ਨਾਲ ਜੁੜੇ ਉਸ ਦੇ ਦੋਸਤਾਂ ਦਾ ਵੀ ਦਿਲ ਟੁੱਟ ਗਿਆ ਹੈ। ਕੁਲਵਿੰਦਰ ਬਿੱਲਾ, ਐਮੀ ਵਿਰਕ, ਕੰਵਰ ਗਰੇਵਾਲ, ਇਹ ਸਾਰੇ ਉਸ ਦੇ ਯੂਨੀਵਰਸਿਟੀ ਦੇ ਸਾਥੀ ਸਨ। ਇਕੱਠੇ ਥੀਏਟਰ ਕੀਤਾ, ਇਕੱਠੇ ਗੀਤ ਲਿਖੇ ਤੇ ਇਕੱਠੇ ਸੁਪਨੇ ਦੇਖੇ। ਹੁਣ ਜਦੋਂ ਉਹਨਾਂ ਦਾ ਦੋਸਤ ਨਹੀਂ ਰਿਹਾ, ਉਹਨਾਂ ਦੇ ਜ਼ਖਮ ਸ਼ਬਦਾਂ ਵਿੱਚ ਬਿਆਨ ਨਹੀਂ ਕੀਤੇ ਜਾ ਸਕਦੇ। ਰਾਜਵੀਰ ਸਿਰਫ ਇੱਕ ਗਾਇਕ ਨਹੀਂ ਸੀ, ਸਗੋਂ ਪੰਜਾਬ ਦੀ ਆਵਾਜ਼ ਸੀ। ਉਸ ਦੇ ਗੀਤਾਂ ਵਿੱਚ ਮਿੱਟੀ ਦੀ ਖੁਸ਼ਬੂ ਸੀ, ਮਾਂ ਬੋਲੀ ਦਾ ਪਿਆਰ ਸੀ ਤੇ ਜਵਾਨੀ ਦੀ ਤਾਜ਼ਗੀ ਸੀ। ਉਸ ਦੀ ਮੌਤ ਨਾਲ ਸੰਗੀਤਕ ਜਗਤ ਨੇ ਇੱਕ ਹੀਰਾ ਗਵਾ ਦਿੱਤਾ ਹੈ। ਸੋਚੋ ਦੋਸਤੋ, ਕਿੰਨਾ ਅਜੀਬ ਹੁੰਦਾ ਹੈ, ਜਿਹੜਾ ਬੰਦਾ ਹਰ ਦਿਲ ਵਿੱਚ ਵਸਦਾ ਸੀ, ਉਹ ਅੱਜ ਸਿਰਫ ਯਾਦਾਂ ਵਿੱਚ ਰਹਿ ਗਿਆ। ਪਰ ਕਹਿੰਦੇ ਹਨ ਕਿ ਸੱਚੇ ਲੋਕ ਕਦੇ ਮਰਦੇ ਨਹੀਂ, ਉਹ ਆਪਣੀ ਕਲਾ ਤੇ ਨਾਮ ਰਾਹੀਂ ਹਮੇਸ਼ਾ ਜਿਉਂਦੇ ਰਹਿੰਦੇ ਹਨ। ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਰਾਜਵੀਰ ਦੀ ਆਤਮਾ ਨੂੰ ਸ਼ਾਂਤੀ ਦੇਵੇ, ਉਸ ਨੂੰ ਚੰਗਾ ਜਨਮ ਬਖਸ਼ੇ ਤੇ ਜਦੋਂ ਉਹ ਦੁਬਾਰਾ ਆਵੇ ਤਾਂ ਉਹੀ ਜੋਸ਼, ਉਹੀ ਆਵਾਜ਼ ਤੇ ਉਹੀ ਪੰਜਾਬੀਅਤ ਲੈ ਕੇ ਦੁਨੀਆ ਵਿੱਚ ਵਾਪਸ ਆਵੇ। Rajvir Jawanda ਸਾਡੇ ਦਿਲਾਂ ਵਿੱਚ ਸਦਾ ਜੀਵੇਗਾ। ਉਸ ਦਾ ਨਾਂ, ਉਸ ਦੇ ਗੀਤ, ਉਸ ਦੀ ਮੁਸਕਾਨ, ਇਹ ਸਭ ਸਾਡੀਆਂ ਯਾਦਾਂ ਦਾ ਹਿੱਸਾ ਬਣ ਚੁੱਕੀਆਂ ਹਨ। ਬਾਕੀ ਦੋਸਤੋ, ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ ਕਿ ਤੁਹਾਨੂੰ ਕੀ ਲੱਗਦਾ ਹੈ, ਇਹ ਹਾਦਸਾ ਸੀ ਜਾਂ ਸਾਜ਼ਿਸ਼? ਤੇ ਜਿਹੜੇ ਲੋਕ ਝੂਠੀਆਂ ਅਫਵਾਹਾਂ ਫੈਲਾ ਰਹੇ ਨੇ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਕਿਸੇ ਦੇ ਦੁੱਖ ਨਾਲ ਖੇਡਣਾ ਠੀਕ ਨਹੀਂ ਹੁੰਦਾ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਨੂੰ ਤੁਸੀਂ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।